ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਬਾਬਾ ਵੱਡਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਹਾਂਜੀ, ਜੈ ਮਸਤਾਂ ਦੀ ਜੀ।
ਜੈ ਮਸਤਾਂ ਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਮਿੱਠੂ ਜੀ, ਛੋਟਾ ਨਾਂ ਜੀ।
ਸਭ ਤੋਂ ਪਹਿਲੇ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਦਾ ਦਿਨ ਤੁਹਾਨੂੰ ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ ਹੈ?
Thank you. ਬਹੁਤ ਜ਼ਿਆਦਾ ਖੁਸ਼ੀ ਜੀ, ਬਹੁਤ ਵਧੀਆ ਮਹਾਰਾਜ ਨੇ ਕੀਤੀ ਆ, ਬਾਰਿਸ਼ ਵੀ ਰੋਕ ਦਿੱਤੀ, ਮੇਲਾ ਬਹੁਤ ਵਧੀਆ ਚੱਲਿਆ ਜੀ।
ਠੀਕ ਹੈ, ਕਿਹੜਾ ਪਿੰਡ ਹੈ, ਕਿੰਨੇ ਸਾਲਾਂ ਤੋਂ ਮੇਲਾ ਹੋ ਰਿਹਾ ਤੇ ਜ਼ਿਲ੍ਹਾ ਕਿਹੜਾ?
ਇਹ ਜੀ ਤਕਰੀਬਨ ਸਾਡਾ ਚਾਲੀਵਾਂ ਕਾ ਜੀ ਮੇਲਾ ਜੀ।
ਠੀਕ ਹੈ।
ਚਾਲੀ ਸਾਲ ਹੋ ਗਏ ਸਾਨੂੰ ਮਨਾਉਂਦੇ।
ਚਾਲੀ ਚਾਲੀ ਵਾਰ ਮਤਲਬ ਪਿੰਡ ਦਾ ਨਾਂ ਹੀ ਪੂਰਾ ਲੈ ਦਿਓ।
ਨਹੀਂ। ਪਿੰਡ ਨਿਹਾਲਗੜ੍ਹ ਜੀ, ਨੀਅਰ ਨਡਾਲਾ, ਡਿਸਟ੍ਰਿਕਟ ਕਪੂਰਥਲਾ।
ਮੌਸਮ ਤੇ ਵਧੀਆ ਬਣ ਹੀ ਗਿਆ ਹੈ, ਸੰਗਤਾਂ ਵੀ ਦੂਰੋਂ ਦੂਰੋਂ ਆਈਆਂ, ਕੀ ਕੀ ਪ੍ਰਬੰਧ ਕੀਤੇ ਉਹਨਾਂ ਵਾਸਤੇ?
ਇੱਥੇ ਪਕੌੜਿਆਂ ਦਾ ਲੰਗਰ ਚੱਲਿਆ ਜੀ, ਜਲੇਬੀਆਂ ਦਾ ਲੰਗਰ ਚੱਲਿਆ, ਪ੍ਰਸ਼ਾਦਾ ਚੱਲਿਆ, ਆਈਸਕ੍ਰੀਮ ਦਾ ਲੰਗਰ ਚੱਲਿਆ। ਬਾਹਰ ਦੀ ਸੰਗਤ ਨੇ, ਪਿੰਡ ਦੀ ਸੰਗਤ ਨੇ ਬਹੁਤ ਜ਼ਿਆਦਾ ਉਤਸ਼ਾਹ ਨਾਲ ਮਨਾਇਆ ਗਿਆ।
ਠੀਕ ਹੈ, ਗੱਲ ਕਰੀਏ ਐਨ ਆਰ ਆਈ ਭਰਾਵਾਂ ਦੀ ਤੇ ਗ੍ਰਾਮ ਪੰਚਾਇਤ ਦੀ, ਕਿੰਨਾ ਕੁ ਸਹਿਯੋਗ ਰਿਹਾ?
ਬਹੁਤ ਜ਼ਿਆਦਾ ਜੀ, ਗ੍ਰਾਮ ਪੰਚਾਇਤ ਐਨ ਆਰ ਆਈ ਭਰਾ ਸਾਡੇ ਬਹੁਤ ਸਹਿਯੋਗ ਦੇ ਰਹੇ ਨੇ।
ਠੀਕ ਹੈ, ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਇਹ ਆਪ ਨਸ਼ਿਆਂ ਤੋਂ ਦੂਰ ਰਹੋ, ਹਾਂ, ਪ੍ਰਮਾਤਮਾ ਨਾਲ ਜੁੜੋ।
ਦਰਬਾਰ ਦਾ ਨਾ ਪੂਰਾ ਨਾਮ ਲੈ ਦਿਓ।
ਬਾਬਾ ਵੱਡਾ ਜੀ ਦਾ ਜੀ, ਸ਼ੁਰੂ ਤੋਂ ਚੱਲਦੇ ਆ।
ਹੋਰ ਜਿਨ੍ਹਾਂ ਨੇ ਸਹਿਯੋਗ ਕੀਤਾ ਉਹਨਾਂ ਦਾ ਦੱਸ ਦਿਓ, ਨਾਮ ਲੈ ਦਿਓ ਉੱਥੋਂ ਲੈਣੇ।
ਉਹਨਾਂ ਦਾ ਆਪਣੇ ਬਲਵੀਰ ਸਿੰਘ ਤੇ ਸਾਰੇ ਸੰਗਤ ਨੇ ਜੀ, ਸਾਰਿਆਂ ਨੇ ਜੀ।
ਜਾਂ ਜਾਂ ਪੂਰਾ ਸਾਰਿਆਂ ਦਾ ਸਾਰਿਆਂ ਦਾ ਸਹਿਯੋਗ ਹੈ। ਠੀਕ ਹੈ ਜੀ, ਮਿਹਰਬਾਨੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਸਾਬਕਾ ਸਰਪੰਚ ਜੀ, ਕੀ ਨਾਂ ਜੀ ਆਪਣਾ?
ਸਤਿ ਸ੍ਰੀ ਅਕਾਲ। ਬਲਦੇਵ ਰਾਜ।
ਕਿੰਨੇ ਸਾਲਾਂ ਤੋਂ ਮੇਲੇ ਤੋਂ ਨਾਲ ਤੁਸੀਂ ਜੁੜੇ ਹੋਏ ਹੋ? ਕਿੰਨੇ ਸਾਲਾਂ ਤੋਂ ਮੇਲਾ ਸਜਾਇਆ ਆ ਰਿਹਾ?
ਇਹ ਇਹ ਚਾਲੀ ਸਾਲ ਹੋ ਗਏ ਜੀ। ਉਦੋਂ ਮੈਂ ਦਸਵੀਂ 'ਚ ਪੜ੍ਹਦਾ ਸੀ ਜਦੋਂ ਇਹ ਮੇਲਾ ਹੋਣ ਡਿਆ ਆ, ਤੇ ਇਹ ਮੇਲਾ ਏਡਾ ਪਪੂਲਰ ਸੀ ਪਹਿਲਾਂ, ਹਰ ਕਲਾਕਾਰ ਅਸੀਂ ਤਕਰੀਬਨ ਇੱਥੇ ਸੱਦਿਆ ਆ।
ਅੱਛਾ।
ਜਿੰਨੇ ਵੀ
ਰਾਤ ਨੂੰ ਨਾਟਕ ਵੀ ਹੁੰਦੇ ਰਹੇ ਆ ਤੇ ਆਪਣਾ ਦਿਨੇ ਆਪਣਾ ਅਹ, ਕਲਾਕਾਰ ਵੀ ਆਉਂਦੇ ਰਹੇ ਆ। ਮਾਨਕ ਤੱਕ ਇੱਥੇ ਸਾਰੇ ਕਲਾਕਾਰ ਆ ਕੇ ਇੱਥੇ ਆਪਣਾ ਟਾਈਮ ਲਾ ਕੇ ਗਏ ਆ।
ਰੋਜ਼ ਦੀ ਰੋਜ਼ ਗਰਮੀ ਬਹੁਤ ਸੀ, ਅੱਜ ਮੌਸਮ ਵੀ ਸੁਹਾਵਣਾ ਹੋਇਆ ਪਿਆ, ਸੰਗਤਾਂ ਵੀ ਖੁਸ਼ ਹੋਈਆਂ ਕੀ ਕਹਿਣਾ ਚਾਹੋਗੇ?
ਅੱਜ ਤੇ ਇਹ ਬਾਬਾ ਜੀ ਦੀ ਬਾਬਾ ਜੀ ਦੀ ਕਿਰਪਾ ਆ ਜੀ, ਹਰ ਮੇਲੇ ਤੇ ਜਦੋਂ ਵੀ ਬਾਬਾ ਜੀ ਦਾ ਮੇਲਾ ਆਉਂਦਾ ਆ, ਭਾਵੇਂ ਅੱਧਾ ਦਿਨ ਮੀਂਹ ਪਵੇ ਭਾਵੇਂ ਸਾਰਾ ਦਿਨ, ਬਾਬਾ ਐ ਖੁਸ਼ਹਾਲ ਕਰ ਦਿੰਦਾ ਨਾਲ ਹੀ ਗਰਮੀ ਤੋਂ।
ਆਈਆਂ ਹੋਈਆਂ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਹੀ ਸੰਦੇਸ਼ ਦਿੰਦੇ, ਵੱਧ ਤੋਂ ਵੱਧ ਚੜ੍ਹ ਕੇ ਆਪਣੇ ਬਾਬਾ ਜੀ ਦੇ ਦਰਬਾਰ ਤੇ ਆਉਣ। ਜੇ ਸੰਗਤਾਂ ਵੱਧ ਤੋਂ ਵੱਧ ਆਉਣਗੀਆਂ ਤੇ ਆਪਾਂ ਭਾਜੀ ਹੁਣਾਂ ਦੇ ਸਹਿਯੋਗ ਦੇ ਨਾਲ ਅੱਗੇ ਤੋਂ ਕਲਾਕਾਰ ਵੀ ਮੰਗਾਵਾਂਗੇ ਤੇ ਟੂਰਨਾਮੈਂਟ ਵੀ ਕੋਈ ਓਪਨ ਮੈਚ ਇੱਕ ਅੱਧਾ ਕਰਾਵਾਂਗੇ ਨਾਲ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
ਹਾਂਜੀ।
ਇੱਕ ਸੈਕਿੰਡ ਸੈਕਟਰੀ ਸਾਹਿਬ, ਕੀ ਨਾਂ ਜੀ ਆਪਣਾ ਪੂਰਾ ਨਾਮ?
ਮੇਲੇ ਦਾ। ਮੇਰਾ ਨਾਮ ਸਤਨਾਮ ਸਿੰਘ ਹੈ ਜੀ।
ਠੀਕ ਹੈ ਜੀ, ਸਭ ਤੋਂ ਪਹਿਲਾਂ ਮੇਲੇ ਦੀ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵੀ ਭਾਜੀ ਬਹੁਤ ਬਹੁਤ, ਸਾਰੇ ਸਾਰੇ ਨਗਰ ਨੂੰ ਬਹੁਤ ਬਹੁਤ ਵਧਾਈਆਂ ਜੀ।
ਕਿੰਨਾ ਕੁ ਉਤਸ਼ਾਹ ਕਿੰਨੀ? ਹਾਂਜੀ ਹਾਂਜੀ। ਤੇ ਸਾਲਾਨਾ ਮੇਲਾ ਭਾਈ ਸਾਹਿਬ ਨੇ ਦੱਸਿਆ ਕਿ ਚਾਲੀਵਾਂ ਮੇਲਾ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਜੀ ਹਾਂਜੀ, ਬਿਲਕੁਲ ਸਹੀ ਹੈ ਜੀ। ਚਾਲੀਵਾਂ ਮੇਲਾ ਹਰ ਸਾਲ ਹੁੰਦਾ ਹੈ ਜੀ। ਵਿੱਚ ਮਤਲਬ ਪਿੱਛੇ ਜੇ ਬੰਦ ਵੀ ਹੋਇਆ ਸੀਗਾ ਕੁਝ ਕਾਰਨਾਂ ਕਰਕੇ, ਪਰ ਉਹ ਸੰਗਤ ਨੇ ਫਿਰ ਬਹੁਤ ਯੋਗਦਾਨ ਦਿੱਤਾ ਪੂਰੇ ਪ- ਪਿੰਡ ਨੇ, ਪੰਚਾਇਤ ਨੇ, ਜਿੱਦਾਂ ਮੋਹਤਬਰ ਬੰਦਿਆਂ ਨੇ, ਉਹ ਦੁਬਾਰਾ ਫਿਰ ਸ਼ੁਰੂ ਕਰਵਾਇਆ ਜੀ।
ਪਿੰਡ ਦਾ ਨਾਂ ਲੈ ਦਿਓ, ਦਰਬਾਰ ਦਾ ਨਾਂ ਲੈ ਦਿਓ, ਜ਼ਿਲ੍ਹੇ ਦਾ ਨਾਮ।
ਇਹ ਪਿੰਡ ਨਿਹਾਲਗੜ੍ਹ ਹੈ ਜੀ, ਜ਼ਿਲ੍ਹਾ ਕਪੂਰਥਲਾ ਹੈ ਜੀ, ਤੇ ਬ- ਦਰਬਾਰ ਬਾਬਾ ਵੱਡਾ ਜੀ ਕਹਿੰਦੇ ਆ ਜੀ।
ਠੀਕ ਹੈ।
ਤੇ ਬਾਕੀ ਸਾਰੀ ਸੰਗਤ ਨੂੰ ਬਹੁਤ ਉਤਸ਼ਾਹ ਹੈ ਜੀ। ਹੁਣ ਕਵਾਲੀਆਂ ਵਾਲੇ ਆਏ ਜੀ, ਉਹਨਾਂ ਨੇ ਵੀ ਹਾਜ਼ਰੀ ਭਰਨੀ ਹੈ।
ਕਲਾਕਾਰਾਂ ਦੇ ਨਾਮ ਪਤਾ ਜ਼ਰੂਰ ਦੱਸ ਦਿਓ।
ਤੇ ਕਵਾਲੀ ਵਾਲੇ ਲੱਕੀ ਭਾਜੀ ਆ ਜੀ, ਕਵਾਲੀ ਵਾਲੇ ਕਵਾਲ, ਉਹਨਾਂ ਨੇ ਆਪਣਾ ਥੋੜਾ ਜਿਹਾ ਬਾਬਾ ਜੀ ਦੇ ਹਾਜ਼ਰੀ ਭਰਨੀ ਹੈ।
ਠੀਕ ਹੈ। ਦਰਬਾਰ ਦੀ ਜੇ ਗੱਲ ਕਰੀਏ, ਤੁਹਾਨੂੰ ਕਿੰਨੇ ਸਾਲ ਹੋ ਗਏ ਦਰਬਾਰ ਨਾਲ?
ਸਾਨੂੰ ਜੀ ਵੀਹ ਪੱਚੀ ਸਾਲ ਹੋ ਗਏ ਆ ਜੀ ਤਕਰੀਬਨ।
ਅੱਛਾ, ਠੀਕ ਹੈ। ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਜਿਸ ਤਰ੍ਹਾਂ ਭਾਜੀ ਉਹਨਾਂ ਨੇ ਕਿਹਾ, ਸਭ ਤੋਂ ਵੱਡੇ ਆਪਣੀ ਪ੍ਰੋਬਲਮ ਨਸ਼ਿਆਂ ਦੀ ਹੈ। ਅਹ ਜਿਹੜੇ ਨੌਜਵਾਨ ਨਸ਼ਿਆਂ ਵੱਲ ਜ਼ਿਆਦਾ ਜਾਂਦੇ ਆ, ਤੇ ਅਸੀਂ ਇਹੀ ਇੱਕ ਉਪਰਾਲਾ ਕਰਦੇ ਆ ਕਿ ਚਲੋ ਨਸ਼ਿਆਂ ਤੋਂ ਨੌਜਵਾਨ ਪੀੜ੍ਹੀ ਬਚੇ ਤੇ ਚਲੋ ਅਹ ਮਾਲਕ ਦੇ ਪਰਮਾਰ ਉਧਰ ਧਿਆਨ ਜਾਵੇ ਇਹਨਾਂ ਦਾ।
ਠੀਕ ਹੈ। ਜਿੱਦਾਂ ਅੱਜ ਕੱਲ੍ਹ ਵੇਖਿਆ ਮੇਲਿਆਂ ਵਿੱਚ, ਅ, ਮੇਲੇ ਤੋਂ ਬਾਅਦ ਸ਼ਾਮੀ ਛਿੰਝ ਦੇ ਵੀ ਪ੍ਰੋਗਰਾਮ ਹੁੰਦੇ, ਕਬੱਡੀ ਦੇ ਵੀ ਅੱਜ ਕੱਲ੍ਹ ਹੈ, ਤੇ ਕੀ ਵਿਚਾਰ ਹੈ ਕਿ ਅਗਲੇ ਆਉਣ ਵਾਲੇ ਟਾਈਮ 'ਚ ਛਿੰਝ ਜਾਂ ਕਬੱਡੀ ਟੂਰਨਾਮੈਂਟ?
ਹਾਂਜੀ ਜ਼ਰੂਰ, ਭਾ- ਜਿੱਦਾਂ ਆਪਣੇ ਭਰਾ ਹੈ ਐਨ ਆਰ I ਵਗੈਰਾ, ਇੱਕ ਅਗਲੀ ਵਾਰ ਨੂੰ ਕੋਸ਼ਿਸ਼ ਜ਼ਰੂਰ ਹੈ ਜੀ ਸਾਡੀ।
ਕਰਾਂਗੇ ਜੀ ਅਗਲੀ ਵਾਰ ਨੂੰ ਜੀ।
ਛਿੰਝ ਜਾਂ ਕਬੱਡੀ ਟੂਰਨਾਮੈਂਟ।
ਹਾਂਜੀ,
ਚਲੋ ਜੀ, ਸਾਡੀਆਂ ਸ਼ੁਭ ਕਾਮਨਾਵਾਂ ਤੁਹਾਡੇ ਨਾਲ ਹੈ। ਬਹੁਤ ਬਹੁਤ ਵਧਾਈਆਂ ਤੁਹਾਨੂੰ ਮੇਲੇ ਦੀਆਂ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਹਾਂਜੀ ਸਰਪੰਚ ਸਾਹਿਬ, ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਖੁਸ਼ਅਮਨਦੀਪ ਸਿੰਘ ਹੈ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੇਲੇ ਦੀਆਂ ਵਧਾਈਆਂ, ਉਸ ਤੋਂ ਬਾਅਦ ਤੁਸੀਂ ਸਰਪੰਚ ਬਣੇ, ਤੁਹਾਨੂੰ ਉਹਦੀਆਂ ਵੀ ਮੁਬਾਰਕਬਾਦ ਅਸੀਂ ਦਿੰਦੇ ਹਾਂ।
ਧੰਨਵਾਦ ਜੀ। ਹਾਂਜੀ, Thank you, thank you.
ਤੇ ਮੇਲੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੇਲਾ ਦੇਖੋ ਜੀ, ਸਾਡੇ ਪਿੰਡ ਜਿਹੜੀ ਦਰਗਾਹ ਆ ਬਾਬਾ ਵੱਡਾ ਜੀ ਦੀ, ਇਹ ਲਗਭਗ ਜਦੋਂ ਕਦਾ ਪਿੰਡ ਵਸਿਆ ਆ ਸਾਡਾ, ਇਹ ਉਤੋਂ ਪਹਿਲੋਂ ਦੀ ਬਣੀ ਆ। ਤੇ ਲੋਕ ਸ਼ਰਧਾ ਨਾਲ ਮੇਲੇ ਵਾਲੇ ਦਿਨ, ਜਿੱਦਾਂ ਅੱਜ ਬਾਈ ਜੁਲਾਈ ਆ, ਸੱਤ ਸਾਉਣ ਨੂੰ ਇਹ ਮੇਲਾ ਹੁੰਦਾ ਹਰ ਸਾਲ ਹੀ। ਤੇ ਦੂਰੋਂ ਨੇੜਿਓਂ ਬਾਹਰਲੇ ਪਿੰਡਾਂ ਦੇ ਲੋਕ ਵੀ, ਸਾਡੇ ਨਗਰ ਦੇ ਵੀ ਲੋਕ ਜਿਹੜੇ ਆ, ਬਹੁਤ ਸ਼ਰਧਾ ਨਾਲ ਇੱਥੇ ਮੇਲਾ ਕਰਾਉਂਦੇ ਆ। ਪਹਿਲੋਂ ਤੇ ਮੇਲਾ ਬਹੁਤ ਵੱਡੇ ਪੱਧਰ ਤੇ ਮਨਾਇਆ ਜਾਂਦਾ ਸੀਗਾ, ਪਰ ਪਿਛਲੇ ਕੁਝ ਸਮੇਂ ਤੋਂ ਕੁਝ ਕਾਰਨਾਂ ਕਰਕੇ ਕੁਝ ਬੰਦੇ ਜਿੱਦਾਂ ਬਾਹਰ ਵਿਦੇਸ਼ਾਂ ਚਲੇ ਗਏ, ਫਿਰ ਉਹ ਥੋੜਾ ਹੁਣ ਛੋਟੇ ਲੈਵਲ ਤੇ ਆ। ਪਰ ਕੋਸ਼ਿਸ਼ ਕਰਾਂਗੇ ਅੱਗੋਂ ਵਾਸਤੇ ਜਿਹੜਾ ਆ ਮੇਲਾ ਹੋਰ ਵਧੀਆ ਤੇ ਸੱਭਿਆਚਾਰਕ ਤੌਰ ਤੇ ਵਧੀਆ ਤਰੀਕੇ ਨਾਲ ਮਨਾਇਆ ਜਾਵੇ।
ਆਈਆਂ ਹੋਈਆਂ ਸੰਗਤਾਂ ਵਾਸਤੇ ਕੀ ਕੀ ਪ੍ਰਬੰਧ ਹੈ, ਕੀ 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 ਮੈਸੇਜ ਆਪਣਾ ਉਹਨਾਂ ਨੂੰ ਦੇਣਾ ਚਾਹੋਗੇ?
ਪਹਿਲੋਂ ਤਾਂ ਜਿਹੜੀਆਂ ਸੰਗਤਾਂ ਬਾਹਰਲੇ ਪਿੰਡਾਂ ਤੋਂ ਜਾਂ ਸਾਡੇ ਪਿੰਡ ਦੇ ਵੀ ਜਿਹੜੇ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਇੱਥੇ ਜਿਹੜੀ ਸੰਗਤ ਆ, ਉਹਨਾਂ ਦੇ ਬੈਠਣ ਦਾ ਪ੍ਰਬੰਧ ਆ। ਹੁਣ ਕਵਾਲੀਆਂ ਦਾ ਪ੍ਰੋਗਰਾਮ ਸ਼ੁਰੂ ਹੋਣ ਲੱਗਾ ਜੀ, ਤੇ ਲੰਗਰ ਮੇਰਾ ਖਿਆਲ ਲਗਭਗ ਅ, ਮੈਨੂੰ ਲੱਗਦਾ ਪੰਜ ਸੱਤ ਦਸ ਤਰ੍ਹਾਂ ਦਾ ਲੰਗਰ ਹੈ ਜਿਹੜਾ ਚੱਲਦਾ ਪਿਆ ਆ।
ਚਲੋ। ਅੱਛਾ ਸਰਪੰਚ ਸਾਹਿਬ, ਹੁਣ ਤੁਸੀਂ ਸਰਪੰਚ ਬਣੇ ਆ ਨਵੇਂ ਇੱਥੇ ਦੇ ਪਿੰਡ ਦੇ, ਤੇ ਇਹ- ਇਹ ਵੀ ਵੇਖਣ ਨੂੰ ਲੱਗ ਰਿਹਾ ਕਿ ਦਰਗਾਹ ਦਾ ਥੋੜਾ ਜਿਹਾ ਕੰਮ ਜਿਹੜਾ ਪੈਂਡਿੰਗ ਵਗੈਰਾ ਪਿਆ ਵੀ ਹੋਇਆ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ
ਤੇ ਅਸੀਂ ਉਮੀਦ ਕਰੀਏ ਕਿ ਆਉਣ ਵਾਲੇ ਟਾਈਮ 'ਚ ਥੋੜਾ ਹੋਰ ਸੁਧਾਰ ਹੋਏ।
ਦੇਖੋ, ਇਹ ਜਿਹੜਾ ਹੁੰਦਾ ਨਾ, ਜਿੱਦਾਂ ਇਹ ਇਹੋ ਜਿਹੇ ਧਾਰਮਿਕ ਥਾਵਾਂ ਤੇ ਆਪਾਂ ਪੰਚਾਇਤ ਦਾ ਪੈਸਾ ਨਹੀਂ ਲਾ ਸਕਦੇ।
ਹਾਂਜੀ।
ਇਹ ਆ ਵੀ ਅਸੀਂ ਬਾਹਰ ਜਿਹੜੇ ਸਾਡੇ ਮੁੰਡੇ ਵਿਦੇਸ਼ਾਂ 'ਚ ਆ, ਉਹਨਾਂ ਦੇ ਸਹਿਯੋਗ ਨਾਲ ਕੁਝ ਪਿੰਡੋਂ ਪੈਸੇ ਇਕੱਠੇ ਕਰਕੇ ਸਾਡਾ ਆਉਣ ਵਾਲੇ ਸਮੇਂ 'ਚ ਅ, ਸਾਡੀ ਪਲਾਨ ਆ ਵੀ ਇੱਥੇ ਸਾਰਾ ਸ਼ੈੱਡ ਵਗੈਰਾ ਪਾ ਕੇ ਹੋਰ ਵੀ ਜੇ ਕਿਤੇ ਕੋਈ ਥੋੜਾ ਬਹੁਤਾ ਕੰਮ ਹੋਣ ਵਾਲਾ ਤੇ ਉਹ ਸਾਰਾ ਮੁਕੰਮਲ ਕਰਾਵਾਂਗੇ।
ਸਾਰੇ ਪਿੰਡ ਵਾਸੀਆਂ ਨੇ ਤੁਹਾਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ, ਤੁਸੀਂ ਉਹਨਾਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੋਗੇ?
ਪਹਿਲੋਂ ਤਾਂ ਸਾਰੇ ਪਿੰਡ ਵਾਸੀਆਂ ਦਾ ਧੰਨਵਾਦ ਹੈ ਜੀ। ਆਹ ਸਾਡੇ ਸਾਰੇ ਅਹ, ਨਗਰ ਦੇ ਮੇਰੇ ਨਾਲ ਮੇਰੇ ਮੈਂਬਰ ਪੰਚਾਇਤ ਸਾਥੀ ਵੀ ਖੜੇ ਆ, ਹੋਰ ਵੀ ਨਗਰ ਦੇ ਨੌਜਵਾਨ ਸਾਥੀ। ਤੇ ਅਸੀਂ ਸਿਰਫ ਇਹ ਆ ਵੀ ਅਸੀਂ ਹੁਣ ਮੇਰਾ ਖਿਆਲ ਹੋਰ ਇੱਕ ਦੋ ਮਹੀਨੇ ਆ, ਬਰਸਾਤਾਂ ਦਾ ਮੌਸਮ ਨਿਕਲਦਾ ਆ ਤੇ ਪਿੰਡ ਦੇ ਵਿੱਚ ਲਗਾਤਾਰ ਅਸੀਂ ਜਿਹੜੇ ਕੰਮ ਹੋਣ ਵਾਲੇ ਆ ਜਾਂ ਕਰਾਉਣ ਵਾਲੇ ਆ, ਅਸੀਂ ਆਪਣੀ ਕੋਸ਼ਿਸ਼ ਕਰ ਰਹੇ ਆ ਵੀ ਵੱਧ ਤੋਂ ਵੱਧ ਫੰਡ ਸਰਕਾਰ ਕੋਲ ਲੈ ਕੇ ਤੇ ਅਸੀਂ ਜਿਹੜੇ ਕੰਮ ਆ ਉਹ ਛੇਤੀ ਸ਼ੁਰੂ ਕਰਾ ਕੇ ਤੇ ਜੰਗੀ ਪੱਧਰ ਤੇ ਕਰਾਵਾਂਗੇ। ਮਤਲਬ ਇਹ ਨਹੀਂਗਾ ਵੀ ਥੋੜਾ ਥੋੜਾ ਕੰਮ ਨਹੀਂ, ਵਧੀਆ ਤਰੀਕੇ ਨਾਲ ਕਰਵਾਵਾਂਗੇ।
ਸਰਪੰਚ ਸਾਹਿਬ, ਤੁਸੀਂ ਸਰਪੰਚ ਬਣੇ, ਸਾਡੀਆਂ ਗੁੱਡ ਵਿਸ਼ੇਸ ਤੁਹਾਡੇ ਨਾਲ ਹੈ।
ਠੀਕ,
ਅਸੀਂ ਇਹੀ ਚਾਹੁੰਦੇ ਕਿ ਤੁਸੀਂ ਆਉਣ ਵਾਲੇ ਸਮੇਂ 'ਚ ਇਸ ਪਿੰਡ ਦੀ ਤਰੱਕੀ ਕਰੋ। ਬਹੁਤ ਬਹੁਤ ਮਿਹਰਬਾਨੀ।
ਧੰਨਵਾਦ, ਮਿਹਰਬਾਨੀ, thank you.